ਦੁਕਾਨ ਦਾ ਸ਼ਟਰ ਤੋੜ ਕੇ ਨੋਟਾਂ ਦੇ ਹਾਰ ਲੈ ਕੇ ਚੋਰ ਹੋਏ ਫਰਾਰ। ਸਵੇਰੇ ਕਰੀਬ ਛੇ ਵਜੇ ਬਟਾਲਾ ਦੇ ਤੰਗ ਬਾਜ਼ਾਰ ਇਲਾਕੇ 'ਚ ਕੁਝ ਅਣਪਛਾਤੇ ਨੌਜਵਾਨਾਂ ਨੇ ਇੱਕ ਮਨਿਆਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਚੋਰ ਰਾੜ ਨਾਲ ਛੱਤ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਗਏ। ਮਿਲੀ ਜਾਣਕਾਰੀ ਮੁਤਾਬਕ ਚੋਰਾਂ ਵੱਲੋਂ ਕਰੀਬ ਤੀਹ ਹਜ਼ਾਰ ਰੁਪਏ ਦੇ ਨਵੇਂ ਨੋਟਾਂ ਦੇ ਹਾਰ ਚੋਰੀ ਕਰ ਲਏ ਗਏ। ਉਕਤ ਦੁਕਾਨਦਾਰ ਦੇ ਮਾਲਕ ਸ਼ਮੀ ਨਈਅਰ ਨੇ ਦੱਸਿਆ ਕਿ ਉਹਨਾਂ ਦਾ ਗੁਆਂਢੀ ਦਾ ਫੋਨ ਆਇਆ ਕਿ ਕੁਝ ਨੌਜਵਾਨ ਉਹਨਾਂ ਦੀ ਦੁਕਾਨ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਹਨ ਅਤੇ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ ਤੇ ਦੁਕਾਨ 'ਚ ਨਵੀਂ ਕਰੰਸੀ ਨੋਟ ਨਹੀਂ ਸਨ। ਅਤੇ ਦੁਕਾਨਦਾਰ ਮਾਲਕ ਦਾ ਕਹਿਣਾ ਹੈ ਕਿ ਕਰੀਬ ਤੀਹ ਹਜ਼ਾਰ ਰੁਪਏ ਦੇ ਨਵੇਂ ਹਾਰਾਂ ਵਾਲੇ ਨੋਟ ਚੋਰੀ ਹੋ ਗਏ ਹਨ। ਦੂਜੇ ਪਾਸੇ ਚਸ਼ਮਦੀਦ ਨੇ ਦੱਸਿਆ ਕਿ ਦੋ ਨੌਜਵਾਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਉਹ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਫਰਾਰ ਹੋ ਗਏ। ਦੂਜੇ ਪਾਸੇ ਦੁਕਾਨ ਮਾਲਿਕ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਪੁਲਿਸ ਘਰ ਵੀ ਮੌਕੇ ਤੇ ਪਹੁੰਚ ਕੇ ਤੇ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਨਾਂ ਹੈਗਾ ਸ਼ਮੀ ਨਈਅਰ।
ਕੀ ਹੋਇਆ ਤੁਹਾਡੇ ਇੱਥੇ?
ਇਹ ਕੋਈ ਮੈਨੂੰ ਸਵੇਰੇ ਕੋਈ ਦਸ ਛੇ ਕੁ ਵਜੇ ਫੋਨ ਆਇਆ ਵਾ ਤੇ ਉਹ ਮੁੰਡਾ ਇੱਥੇ ਲੱਗਾ ਦਾ ਸੀ ਆਪਣਾ ਮੋਟਰ ਅਹ ਮੋਟਰ ਸਪਲਾਈ ਅਹ ਮੋਟਰ ਪੰਪ ਤੇ ਲੱਗਾ ਦਾ ਬਾਹਰ ਨਹਿਰੂ ਗੇਟ ਲੱਗਾ ਦਾ ਸੀ। ਹਾਂ, ਵਾਟਰ ਸਪਲਾਈ ਤੇ ਲੱਗਾ ਦਾ ਸੀ। ਉਹਨੇ ਫੋਨ ਕੀਤਾ ਸੀ ਕਿ ਅੰਦਰ ਮੁੰਡਾ ਇੱਕ ਵੜਿਆ ਦਾ ਕੋਈ ਪਤਲਾ ਜਿਹਾ ਤੇ ਦੋ ਮੁੰਡੇ ਮੋਟਰਸਾਈਕਲ ਤੇ ਉੱਥੇ ਖਲੋਤੇ ਦੇ ਸੀ ਕਹਿੰਦੇ।
ਅੱਛਾ ਜੀ।
ਕਹਿੰਦੇ ਉਹ ਵੇਖ ਕੇ ਉਹਨੂੰ ਮੁੰਡੇ ਤੇ ਮੈਂ ਕਹਿੰਦਾ ਰੌ ਰੌਲਾ ਪਾਇਆ ਤੇ ਕਹਿੰਦਾ ਭੱਜ ਗਏ ਮੁੰਡੇ ਮੋਟਰਸਾਈਕਲ ਤੇ ਹਾਰ ਕਹਿੰਦਾ ਨੋਟਾਂ ਦੇ ਫੜੇ ਦੇ ਉਹਨਾਂ ਨੇ ਹੱਥ 'ਚ। ਬਸ ਆਏ।
ਕਾਹਦੀ ਦੁਕਾਨ ਕਾਹਦੀ ਸੀ ਇਹ?
ਮਨਿਆਰੀ ਦੀ।
ਕੀ ਕੀ ਗਿਆ ਅੰਦਰੋਂ ਪਤਾ ਲੱਗਾ ਕੁਛ?
ਅੰਦਰ ਹਾਰ ਗਏ ਨੇ ਤੀਹ ਕੁ ਹਜ਼ਾਰ ਰੁਪਏ ਦੇ ਨੋਟਾਂ ਦੇ।
ਕਿੰਨੇ? ਕੋਈ ਸੀਸੀਟੀਵੀ ਵੀਡੀਓ ਕੋਈ ਆਈ ਹੋਵੇ? ਆ ਬੰਦ ਕਰੋ।
ਨਹੀਂ, ਉਹ ਨਹੀਂ ਕੋਈ ਫੋਟੋ ਨਹੀਂ ਆਈ।
ਤੇ ਪਤਾ ਕੁਛ ਕਿੰਨੇ ਕੁ ਵਜੇ ਦੀ ਘਟਨਾ ਹੋਵੇ?
ਇਹ ਮੇਰਾ ਖਿਆਲ ਕੋਈ ਦਸ ਮਿੰਟ ਘੱਟ ਛੇ ਦੀ ਹੈ, ਛੇ ਵਜੇ ਦੇ ਲਾਗੇ ਚਾਗੇ ਹੀ ਹੈ।
ਛੇ ਵਜੇ ਲੱਗ ਚੁੱਕੇ। ਪੁਲਿਸ ਕੰਪਲੇਂਟ ਕੀਤੀ ਤੁਸੀਂ?
ਗਿਆਰਾਂ।
ਪਤਾ ਲੱਗਾ ਕਾਹਦੇ ਨਾਲ ਸ਼ਟਰ ਤੋੜਿਆ ਗਿਆ?
ਇਹ ਮੇਰੇ ਖਿਆਲ ਰਾੜ ਰਾੜ ਨਾਲ ਹੀ ਕੋਈ ਸ਼ਟਰ ਤਾਂ ਕੀਤਾ ਉਹਨਾਂ ਨੇ, ਲੋਹੇ ਦਾ ਰਾੜ ਕਹਿੰਦਾ ਫੜਿਆ ਦਾ ਸੀ ਉਹਨਾਂ ਦਾ।
ਅੱਛਾ ਜੀ।
ਮੈਂ ਸਵੇਰੇ ਸਵਾ ਕੁ ਛੇ ਵਜੇ ਨਿਕਲਿਆ ਇੱਥੋਂ ਤੇ ਇੱਥੇ ਬੰਦੇ ਖਲੋਤੇ ਸੀ, ਇੱਕ ਉਹ ਮੋੜ 'ਤੇ ਸੀ ਤੇ ਦੋ, ਇੱਕ ਅੰਦਰ ਵੜਿਆ, ਇੱਕ ਬਾਹਰ ਖਲੋਤਾ ਦਾ ਸੀ। ਤੇ ਮੈਂ ਪੁੱਛਿਆ ਕੀ ਗੱਲ ਆ, ਤੇ ਕਹਿੰਦੇ ਨੇ ਉਹ ਬਰਛਾ ਲੈ ਕੇ ਮੈਨੂੰ ਨਾ ਐਉਂ ਕਹਿੰਦਾ ਚੱਲ ਜਾ ਇੱਥੋਂ। ਤੇ ਮੈਂ ਆਰਾਮ ਨਾਲ ਨਿਕਲ ਗਿਆ, ਸੋਚ ਸਮਝ ਕੀਤੀ, ਮੈਂ ਨਿਕਲ ਗਿਆ ਆਰਾਮ ਨਾਲ। ਇਹ ਫਿਰ ਮੈਂ ਬਾਅਦ ਚੋਂ ਆਇਆ, ਇਹਨੂੰ ਫੋਨ ਕੀਤਾ, ਮੈਂ ਕਿਹਾ ਤੇਰੀ ਦੁਕਾਨ ਤੇ ਹੋਈ ਹੈ ਚੋਰੀ ਤੇ ਆ ਜਾ ਦਵਾ ਦਵਾ। ਬਸ ਇਹ ਜਾਨੂੰ ਆ ਗਏ। ਨਹੀਂ ਨਹੀਂ, ਬਾਹਰ ਦੇ ਸੀ ਬੰਦੇ, ਕੋਈ ਪਿੰਡ ਦੇ ਸੀ ਬਾਹਰ।
ਅੱਛਾ, ਉਹ ਹੈ ਕਾਹਤੇ ਸੀਗੇ?
ਇਹ ਸਪਲੈਂਡਰ ਤੇ ਸੀ ਮੋਟਰ।
ਆਏ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ ਜੋ ਸਮਝ ਨੂੰ ਟੈਲੀਫੋਨ ਗਿਆ ਸੀ ਕਿ ਮੇਰੀ ਦੁਕਾਨ 'ਚ ਚੋਰੀ ਹੋਈ ਆ, ਸ਼ਟਰ ਦੇ ਉੱਪਰ ਚੋਰੀ ਕੀਤੀ ਆ। ਆਏ ਮੌਕੇ ਤੇ ਵੇਖ ਰਹੇ ਜੀ, ਦੇਖੋ ਕਰੋ ਕੈਮਰੇ ਚੱਕਰ ਮਾਰ ਕੇ ਦੇਖਦੇ ਹਾਂ, ਬਾਅਦ ਦੀ ਗੱਲ ਕਰ ਰਹੇ ਹਾਂ।
ਸਰ, ਕੀ ਕੀ ਗਿਆ ਉਹਨਾਂ ਦਾ ਦੱਸਿਆ ਕੁਛ?
ਇਹ ਬਾਹਰ ਨੂੰ ਦੱਸਦੇ ਪਏ ਕੋਈ ਥੋੜ੍ਹੇ ਬਹੁਤੇ ਪੰਜ ਸੱਤ ਹਜ਼ਾਰ ਰੁਪਏ ਨੁਕਸਾਨ ਦੱਸਦੇ ਆ।
ਠੀਕ ਹੈ।
ਨਹੀਂ ਬਿਆਨ ਲਿਖ ਕੇ ਕਾਰਵਾਈ ਕਰਦੇ ਨੇ, ਜੋ ਕਰਦੇ।
ਕੀ ਕਾਰਵਾਈ ਕਰ ਰਹੇ?